Singh Majithia ਨੂੰ ਕੀ ਹੁੰਦਾ ਹੈ। ਤੇ ਪਟਿਆਲਾ ਪੁਲਿਸ ਲਾਈਨ 'ਚ ਦਸ ਵਜੇ ਪੇਸ਼ ਹੋਣ ਦੇ ਆਦੇਸ਼ ਜੋ ਨੇ ਉਹ SIT ਦੇ ਵੱਲੋਂ ਦਿੱਤੇ ਗਏ ਨੇ। ਵੇਖਣਾ ਹੋਏਗਾ ਕਿ Bikram Singh Majithia ਪੇਸ਼ ਹੁੰਦੇ ਨੇ ਕਿ ਨਹੀਂ ਹੁੰਦੇ। ਇਸ ਤੋਂ ਪਹਿਲਾਂ ਦੋ ਵਾਰ ਦੇ ਸੰਮਨ ਤੇ ਪੇਸ਼ ਨਹੀਂ ਹੋਏ ਸਨ Bikram Singh Majithia. ਵੀਹ ਅਤੇ ਤੇਈ ਜੁਲਾਈ ਨੂੰ ਪੇਸ਼ ਨਹੀਂ ਹੋਏ ਸੀ Bikram Singh Majithia. ਜ਼ਿਕਰਯੋਗ ਹੈ ਕਿ ਮਜੀਠੀਆ ਸੁਪਰੀਮ ਕੋਰਟ 'ਚ ਲੱਗੇ ਕੇਸ ਦੀ ਸੁਣਵਾਈ ਦਾ ਹਵਾਲਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਸੀ। ਹਾਲਾਂਕਿ SIT ਨੂੰ ਇੱਕ ਲੈਟਰ ਵੀ, ਚਿੱਠੀ ਵੀ ਇਹਨਾਂ ਦੇ ਵੱਲੋਂ ਭੇਜੀ ਗਈ ਸੀ ਕਿ ਤੇਈ ਜੁਲਾਈ ਤੋਂ ਬਾਅਦ ਦਾ ਟਾਈਮ ਜੋ ਹੈ ਉਹ ਮੈਨੂੰ ਦਿੱਤਾ ਜਾਏ ਤੇ ਉਸ ਤੋਂ ਬਾਅਦ ਉਹ ਪੇਸ਼ ਹੋਣਗੇ। ਤੇ ਵੱਡਾ ਸਵਾਲੀਆ ਨਿਸ਼ਾਨ ਕਿ ਅੱਜ Bikram Singh Majithia ਜੋ SIT ਦੇ ਅੱਗੇ ਪੇਸ਼ ਹੋਣਗੇ ਜਾਂ ਨਹੀਂ ਹੋਣਗੇ। ਦਸੰਬਰ ਦੋ ਹਜ਼ਾਰ ਇੱਕੀ ਚ ਅੱਜ ਤਮਾਮ ਕੇਸ ਹੈ ਐਨਡੀਪੀਐਸ ਐਕਟ ਦੇ ਤਹਿਤ ਆ ਪੇਸ਼ ਕੀਤਾ ਗਿਆ ਸੀ। ਛੇ ਮਹੀਨੇ ਦੀ ਜੇਲ੍ਹ ਵੀ Bikram Singh Majithia ਇਸ ਤਮਾਮ ਕੇਸ ਕੱਟ ਚੁੱਕੇ ਨੇ। ਮੇਰਾ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਕੀ ਅੱਜ Bikram Singh Majithia ਫਾਈਨਲੀ SIT ਦੇ ਅੱਗੇ ਪੇਸ਼ ਹੋਣਗੇ?
ਜੀ ਸਰਬਜੋਤ, ਮੈਂ ਦੱਸ ਦਿਆਂ ਕਿ ਇਹ ਇੱਕ ਸਵਾਲ ਇਹ ਬਣਿਆ ਹੋਇਆ ਕਿਉਂਕਿ ਅਜੇ ਤੱਕ ਕੋਈ ਵੀ ਜਾਣਕਾਰੀ ਮਜੀਠੀਆ ਜਾਂ ਉਹਨਾਂ ਦੇ ਸਹਿਯੋਗੀਆਂ ਵੱਲੋਂ ਨਹੀਂ ਆਈ ਕਿ ਉਹ ਅੱਜ ਪੇਸ਼ ਹੋਣਗੇ ਜਾਂ ਨਹੀਂ। ਪਰ ਜੇ ਪਿਛਲੀਆਂ ਦੋ ਪੇਸ਼ੀਆਂ ਦੀ ਜਾਂ ਜਿਹੜੇ ਦੋ ਸੰਮਣ ਕੀਤੇ ਗਏ ਸੀ ਉਹਨਾਂ ਨੂੰ ਜਾਂਚ 'ਚ ਸ਼ਾਮਲ ਹੋਣ ਦੇ ਲਈ, ਉਹਦੇ ਵਿੱਚ ਉਹਨਾਂ ਨੇ ਹਵਾਲਾ ਦਿੱਤਾ ਸੀ ਸੁਪਰੀਮ ਕੋਰਟ ਦੇ ਕੇਸ ਦਾ ਕਿ ਮੈਂ ਇਸ ਕਰਕੇ ਨਹੀਂ ਆ ਸਕਦਾ।
ਹੂੰ
ਪਰ ਹੁਣ ਉਸ ਕੇਸ ਦੀ ਜਿਹੜੀ ਸੁਣਵਾਈ ਹੈ ਕਾਫੀ ਅੱਗੇ ਪੈ ਚੁੱਕੀ ਹੈ ਤੇ ਇਸ ਕਰਕੇ ਹੋ ਸਕਦਾ ਕਿ ਅੱਜ Bikram Singh Majithia special investigation team ਦੇ ਸਾਹਮਣੇ ਪੇਸ਼ ਹੋਣ ਦੇ ਲਈ ਆਉਣਗੇ। ਜਿਹੜੀ ਤਸਵੀਰ ਹੈ ਉਹ ਲਗਭਗ ਦਸ ਵਜੇ ਤੋਂ ਬਾਅਦ ਸਾਫ਼ ਹੋਊਗੀ ਕਿ Bikram Singh Majithia ਕਦੋਂ ਆਉਂਦੇ ਨੇ, ਕਿਉਂਕਿ ਅਕਸਰ ਉਹਨਾਂ ਦੇ ਜਿਹੜੇ ਵਕੀਲ ਨੇ ਉਹਨਾਂ ਦੇ ਵੱਲੋਂ ਉਸ ਟਾਈਮ ਦੇ ਉੱਪਰ ਹੀ ਇੱਕ ਜਿਹੜਾ ਲੈਟਰ ਹੈਗਾ SIT ਨੂੰ ਭੇਜਿਆ ਜਾਂਦਾ ਜਿਹਦੇ ਵਿੱਚ ਕਿਹਾ ਜਾਂਦਾ ਕਿ ਉਹ ਅੱਜ ਆਉਣਗੇ ਜਾਂ ਨਹੀਂ ਆਉਣਗੇ।
ਹੂੰ ਹੂੰ
ਪਿਛਲੇ ਦੋ ਵਾਰੀ ਇਹੀ ਹੋਇਆ ਕਿ ਦਸ ਗਿਆਰਾਂ ਵਜੇ ਦੇ ਵਿਚਕਾਰ ਉਹ ਇਸ ਤਰ੍ਹਾਂ ਦੇ ਇੱਕ ਜਿਹੜਾ ਲੈਟਰ ਹੈਗਾ ਉਹ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੂੰ ਭੇਜ ਕੇ ਪੇਸ਼ੀ ਤੋਂ ਛੋਟ ਦੀ ਮੰਗ ਕਰਦੇ ਨੇ। ਪਰ ਹੁਣ ਜਦ ਕਿ ਸੁਪਰੀਮ ਕੋਰਟ ਦੇ ਵਿੱਚ ਪੇਸ਼ੀ ਦੀ ਜਿਹੜੀ ਡੇਟ ਹੈ ਉਹ ਕਾਫੀ ਅੱਗੇ ਦੱਸੀ ਗਈ ਹੈ ਤੇ ਇਸ ਕਰਕੇ ਹੋ ਸਕਦਾ ਹੈ ਕਿ ਅੱਜ Bikram Singh Majithia ਦਸ ਵਜੇ ਤੋਂ ਬਾਅਦ ਕਿਸੇ ਵੀ ਸਮੇਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਸਾਹਮਣੇ ਪੇਸ਼ ਹੋ ਜਾਣ। ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਸਸਪੈਂਸ ਹਾਲਾਂਕਿ ਬਰਕਰਾਰ ਹੈ ਕਿ Bikram Singh Majithia SIT ਦੇ ਅੱਗੇ ਪੇਸ਼ ਹੋਣਗੇ ਜਾਂ ਨਹੀਂ ਹੋਣਗੇ, ਪਰ ਜੋ ਸਥਿਤੀ ਹੈ ਉਹ ਦਸ ਵਜੇ ਤੋਂ ਬਾਅਦ ਹੀ ਕਲੀਅਰ ਹੋ ਪਾਏਗੀ।